ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਖੜੇ ਹਾਂ ਸ੍ਰੀ ਮੁਕਤਸਰ ਸਾਹਿਬ ਜੀ ਦੀ ਪਾਵਨ ਧਰਤੀ ਤੇ, ਸ਼ਹੀਦਾਂ ਦੀ ਧਰਤੀ ਤੇ, ਜੋ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਜਗ੍ਹਾ ਤੇ ਆਏ ਔਰ ਇਸ Gurudwara ਸਾਹਿਬ ਦਾ ਨਾਮ ਹੈ Gurudwara ਟਿੱਬੀ ਸਾਹਿਬ। ਔਰ ਸਤਿਗੁਰੂ ਜੀ ਨੇ ਇੱਥੇ ਬੈਠ ਕੇ ਮੁਸਲਮਾਨਾਂ ਦੀਆਂ ਫੌਜਾਂ ਤੇ ਤੀਰਾਂ ਦਾ ਮੀਂਹ ਵਰਾਇਆ ਤੇ ਉਹਨਾਂ ਨੂੰ ਇੱਥੋਂ ਖਦੇੜ ਦਿੱਤਾ। ਇੱਥੋਂ ਸਤਿਗੁਰੂ ਪਾਤਸ਼ਾਹ ਜੀ ਦਮਦਮਾ ਸਾਹਿਬ ਵੱਲ ਨੂੰ ਚਲੇ ਗਏ ਸਨ। ਜਦ ਇੱਥੇ ਭਾਈ ਦਾਨ ਸਿੰਘ ਜੀ ਦੀ ਸਲਾਹ ਤੇ ਬੇਨਤੀ ਕਰਕੇ ਸਤਿਗੁਰੂ ਜੀ ਇੱਥੇ ਇਸ ਟਿੱਬੇ ਤੇ ਆਸਣ ਲਾਇਆ ਅਤੇ ਖਿਦਰਾਣੇ ਦੀ ਢਾਬ ਉੱਤੇ ਜੰਗ ਕਰ ਰਹੇ ਸਨ। ਸਤਿਗੁਰਾਂ ਨੇ ਇਸ ਜਗ੍ਹਾ ਤੋਂ ਹੀ ਤੁਰਕਾਂ ਦੀਆਂ ਫੌਜਾਂ ਦਾ ਸਾਫ਼ ਸਫਾਇਆ ਕੀਤਾ ਔਰ ਜਿੱਤ ਪ੍ਰਾਪਤ ਕੀਤੀ। ਇਹ ਗੁਰੂ ਜੀ ਸਤਿਗੁਰੂ ਦੀ ਖਿਦਰਾਣੇ ਦੀ ਢਾਬ ਵਿਖੇ ਜੋ ਸਿੰਘਾਂ ਦੀ ਮਾਨ ਮਹਾਨ ਕੁਰਬਾਨੀ ਦੇਖ ਕੇ ਮਾਝੇ ਦੇ ਸਿੰਘਾਂ ਦੀ ਟੁੱਟੀ ਗੰਢੀ, ਜੋ ਕਿ ਇਸ ਧਰਤੀ ਨੂੰ ਚਾਲੀ ਮੁਕਤਿਆਂ ਦੀ ਧਰਤੀ ਵੀ ਕਿਹਾ ਜਾਂਦਾ ਹੈ ਔਰ ਇਹ ਧਰਤੀ ਮਾਘੀ ਦੇ ਮੇਲੇ ਨਾਲ ਮਸ਼ਹੂਰ ਹੈ। ਇੱਥੇ ਮਾਘੀ ਦਾ ਮਸ਼ਹੂਰ ਮੇਲਾ ਲੱਗਦਾ ਹੈ, ਜੋ ਕਿ ਇੱਕ ਮਾਘ ਨੂੰ ਮਨਾਇਆ ਜਾਂਦਾ ਹੈ। ਸ਼ਹੀਦਾਂ
ਟਿੱਬੀ ਸਾਹਿਬ ਕਿਉਂ ਕਿਹਾ ਜਾਂਦਾ ਜੀ ਇੱਥੇ ਕੀ?
ਇਹਨੂੰ ਟਿੱਬੀ ਸਾਹਿਬ ਇਸ ਕਰਕੇ ਕਿਹਾ ਜਾਂਦਾ ਜੀ, ਇੱਕ ਉੱਚਾ ਟਿੱਬਾ ਸੀ ਉਸ ਵਕਤ।
ਅੱਛਾ ਜੀ।
ਉਹ ਉੱਚੇ ਟਿੱਬੇ ਕਰਕੇ ਫਿਰ ਸਤਿਗੁਰੂ ਜੀ ਨੇ ਇੱਥੇ ਆਸਣ ਲਾਇਆ। ਭਾਈ ਦਾਨ ਸਿੰਘ ਜੀ ਦੀ ਬੇਨਤੀ, ਜੋ ਭਾਈ ਦਾਨ ਸਿੰਘ ਜੀ ਸਨ, ਉਹਨਾਂ ਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਜੀ ਵੀ ਤੁਸੀਂ ਇੱਥੇ ਡੇਰਾ ਲਾਓ, ਔਰ ਸਤਿਗੁਰਾਂ ਨੇ ਫਿਰ ਇੱਥੇ ਡੇਰਾ ਲਾਇਆ ਤੇ ਅੱਜ ਇਸ Gurudwara ਸਾਹਿਬ ਨੂੰ Gurudwara ਟਿੱਬੀ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਔਰ ਇਹ ਜੋ ਅਸੀਂ ਦੇਖ ਰਹੇ ਹਾਂ ਜੀ, ਇਹ ਵਣ ਹੈ, ਪੁਰਾਤਨ ਵਣ ਉਸ ਸਮੇਂ ਦਾ, ਜੋ ਸਤਿਗੁਰਾਂ ਦੇ ਟਾਈਮ ਦਾ ਇਹ ਵਣ ਹੈ। ਇੱਥੇ ਇਹ ਵੀ ਇੱਕ ਯਾਦਗਾਰੀ ਹੈ ਕਿ ਸਤਿਗੁਰਾਂ ਦੇ ਟਾਈਮ ਦੀ। ਔਰ ਬੜਾ ਹੀ ਪਿਆਰਾ Gurudwara ਸਾਹਿਬ ਬਣਿਆ ਹੈ, ਬਹੁਤ ਹੀ ਅੱਛਾ, ਬੜੀ ਰੂਹ ਨੂੰ ਸਕੂਨ ਮਿਲਦਾ। ਮੁਕਤਸਰ ਸਾਹਿਬ ਦੇ ਗੁਰਦੁਆਰੇ ਦੇ ਵਿੱਚ ਜਦੋਂ ਯਾਤਰਾ ਕਰਨ ਸੰਗਤ ਆਉਂਦੀ ਹੈ, ਬਹੁਤ ਹੀ ਰੂਹ ਨੂੰ ਸਕੂਨ ਮਿਲਦਾ, ਬਹੁਤ ਹੀ ਅੱਛਾ ਇੱਥੇ ਸਭ ਕੁਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਉਹ ਸੰਗਤ ਜੀ, ਜਿਵੇਂ ਵੀਰ ਨੇ ਆਪਾਂ ਨੂੰ ਇਤਿਹਾਸ ਦੱਸਿਆ, ਵੀਰ ਦਾ ਧੰਨਵਾਦ ਹੈ। ਤੇ ਵੀਰ ਇੱਥੇ ਆਪਾਂ ਨੂੰ ਮਿਲਿਆ ਸੀ, ਇਹ ਇਤਿਹਾਸ ਦੱਸਣਾ ਚਾਹੁੰਦੇ ਸੀ। ਹੁਣ ਆਪਾਂ ਤੁਹਾਨੂੰ Gurudwara ਸਾਹਿਬ ਦੇ ਦਰਸ਼ਨ ਕਰਾ ਦਿੰਦੇ ਹਾਂ। ਅੰਦਰ Gurudwara ਸਾਹਿਬ ਥੋੜ੍ਹਾ ਜਿਹਾ ਹਨੇਰਾ ਗਾ। ਇਹ ਤੁਸੀਂ Gurudwara ਸਾਹਿਬ ਦੇ ਦਰਸ਼ਨ, ਬਹੁਤ ਹੀ ਸ਼ਾਂਤਮਈ Gurudwara ਸਾਹਿਬ ਹੈ। ਪਰ ਸੰਗਤ ਤੁਹਾਨੂੰ ਪਤਾ ਹੀ ਵੀ ਮੁਕਤਸਰ ਦੀ ਧਰਤੀ ਤੇ ਥੋੜ੍ਹੀ ਜਿਹੀ ਘੱਟ ਆਉਂਦੀ ਹੈ। ਇੱਥੇ ਹਰ ਟਾਈਮ ਪਾਠ ਚੱਲਦੇ ਆ, ਬਾਬਾ ਜੀ ਮੌਜੂਦ ਹੁੰਦੇ ਨੇ। ਦਰਸ਼ਨ ਕਰ ਲਓ Gurudwara ਸਾਹਿਬ ਦੇ, ਬਹੁਤ ਹੀ ਸ਼ਾਂਤਮਈ। ਇੱਥੇ ਇਸੇ ਜਗ੍ਹਾ ਤੇ ਟਿੱਬਾ ਸੀ, ਇੱਥੇ ਬਾਬਾ ਜੀ ਹੁਣ ਬੈਠੇ ਨੇ। ਬਹੁਤ ਉੱਚਾ ਟਿੱਬਾ ਸੀ। ਇੱਥੋਂ ਫਿਰ ਤੀਰਾਂ ਦਾ ਮੀਂਹ ਵਰਸਾਤਾ ਤੇ ਜਿਹੜੀ ਮ- ਫੌਜ ਸੀਗੀਆਂ ਤੁਰਕ ਫੌਜਾਂ, ਉਹਨਾਂ ਨੇ ਮੁਕਾਬਲਾ ਨਹੀਂ ਕਰ ਸਕਿਆ ਗੁਰੂ ਸਾਹਿਬ ਦਾ ਤੇ ਜਿੱਤ ਪ੍ਰਾਪਤ ਕੀਤੀ ਸੀ। ਸੋ ਸੰਗਤ ਜੀ, ਇਸੇ ਤਰ੍ਹਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਦੂਸਰੇ Gurudwara ਸਾਹਿਬ ਦੇ ਦਰਸ਼ਨ ਕਰਾਉਣ ਦੀ ਮੁਕਤਸਰ ਸਾਹਿਬ ਦੀ ਧਰਤੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।